ਰਾਜਸਥਾਨ ਦੇ ਡੁੰਗਰਪੁਰ ਜ਼ਿਲ੍ਹੇ ਦੇ ਗਲੰਦਰ ਪਿੰਡ 'ਚ ਇੱਕ ਅਨੋਖਾ ਵਿਆਹ ਹੋਇਆ, ਜੋ ਇਸ ਸਮੇਂ ਦੇਸ਼ ਭਰ 'ਚ ਚਰਚਾ ਦਾ ਵਿਸ਼ਾ ਹੈ। ਇੱਥੇ 95 ਸਾਲ ਦੇ ਰਾਮਾ ਭਾਈ ਅੰਗਾਰੀ ਤੇ 90 ਸਾਲ ਦੀ ਜੀਵਲੀ ਦੇਵੀ ਨੇ 70 ਸਾਲਾਂ ਤੱਕ ਲਿਵ ਇਨ ਰਿਲੇਸ਼ਨਸ਼ਿਪ 'ਚ ਰਹਿਣ ਤੋਂ ਬਾਅਦ ਆਖਰਕਾਰ ਵਿਆਹ ਕਰਵਾ ਲਿਆ। ਇਸ ਬਜ਼ੁਰਗ ਜੋੜੇ, ਜਿਨ੍ਹਾਂ ਦੇ ਚਾਰ ਪੁੱਤਰ ਤੇ ਦੋ ਧੀਆਂ ਹਨ, ਨੇ ਆਪਣੇ ਬੱਚਿਆਂ ਦੀ ਇੱਛਾ ਤੇ ਪੂਰੇ ਰੀਤੀ ਰਿਵਾਜਾਂ ਨਾਲ ਵਿਆਹ ਕਰਵਾਇਆ। ਇਸ ਬਜ਼ੁਰਗ ਜੋੜੇ ਦੀ ਵਿਆਹ ਕਰਨ ਦੀ ਇੱਛਾ ਨੂੰ ਜਾਣਦਿਆਂ ਉਹਨਾਂ ਦੇ ਬੱਚਿਆਂ ਨੇ ਇਸ ਨੂੰ ਪੂਰਾ ਕਰਨ ਦਾ ਫੈਸਲਾ ਕੀਤਾ। ਇਸ ਤੋਂ ਬਾਅਦ ਪੂਰੇ ਪਿੰਡ ਵਿੱਚ ਵਿਆਹ ਦੀਆਂ ਤਿਆਰੀਆਂ ਬਹੁਤ ਧੂਮਧਾਮ ਨਾਲ ਸ਼ੁਰੂ ਹੋ ਗਈਆਂ। ਹਲਦੀ, ਮਹਿੰਦੀ ਅਤੇ ਬਿੰਦੋਰੀ ਬਾਰਾਤ ਵਰਗੀਆਂ ਸਾਰੀਆਂ ਰਵਾਇਤੀ ਰਸਮਾਂ ਕੀਤੀਆਂ ਗਈਆਂ। ਪਿੰਡ ਵਿੱਚ ਡੀਜੇ ਬੁਲਾਇਆ ਗਿਆ ਤੇ ਬਿੰਦੋਰੀ ਪੂਰੇ ਉਤਸ਼ਾਹ ਨਾਲ ਕੱਢੀ ਗਈ। ਬੱਚਿਆਂ ਅਤੇ ਪਿੰਡ ਵਾਸੀਆਂ ਨੇ ਇਕੱਠੇ ਨੱਚਿਆ ਅਤੇ ਗਾਇਆ, ਜਿਸ ਨਾਲ ਪੂਰੇ ਪਿੰਡ ਵਿੱਚ ਖੁਸ਼ੀ ਦਾ ਮਾਹੌਲ ਬਣ ਗਿਆ। ਇਸ ਯਾਦਗਾਰੀ ਵਿਆਹ ਸਮਾਰੋਹ ਵਿੱਚ ਹਜ਼ਾਰਾਂ ਲੋਕ ਸ਼ਾਮਲ ਹੋਏ। ਰਾਮਾ ਭਾਈ ਅਤੇ ਜਿਵਾਲੀ ਦੇਵੀ ਨੇ ਅੱਗ ਦੇ ਦੁਆਲੇ ਸੱਤ ਚੱਕਰ ਲਗਾਏ ਅਤੇ ਜ਼ਿੰਦਗੀ ਭਰ ਇੱਕ ਦੂਜੇ ਦੇ ਨਾਲ ਰਹਿਣ ਦੀ ਸਹੁੰ ਖਾਧੀ। ਇਸ ਵਿਆਹ ਦੀਆਂ ਫੋਟੋਆਂ ਤੇ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਗਈਆਂ ਹਨ ਅਤੇ ਲੱਖਾਂ ਲੋਕਾਂ ਦਾ ਧਿਆਨ ਆਪਣੇ ਵੱਲ ਖਿੱਚਿਆ ਹੈ। ਇਸ ਜੋੜੇ ਨੂੰ ਆਪਣੇ ਬੱਚਿਆਂ ਦੇ ਸਫਲ ਜੀਵਨ ਤੇ ਵੀ ਮਾਣ ਹੈ। ਸਭ ਤੋਂ ਵੱਡਾ ਪੁੱਤਰ ਬਾਕੂ ਅੰਗਾਰੀ ਇੱਕ ਕਿਸਾਨ ਹੈ। ਸ਼ਿਵਰਾਮ ਅਤੇ ਕਾਤੀ ਲਾਲ ਇੱਕ ਸਰਕਾਰੀ ਸਕੂਲ ਵਿੱਚ ਅਧਿਆਪਕ ਹਨ। ਚੌਥਾ ਪੁੱਤਰ ਲਕਸ਼ਮਣ ਵੀ ਇੱਕ ਕਿਸਾਨ ਹੈ। ਧੀ ਸੁਨੀਤਾ ਇੱਕ ਅਧਿਆਪਿਕਾ ਹੈ ਅਤੇ ਅਨੀਤਾ ਇੱਕ ਨਰਸ ਹੈ। ਕੁੱਲ ਮਿਲਾ ਕੇ ਇਸ ਜੋੜੇ ਦੇ ਚਾਰ ਬੱਚੇ ਸਰਕਾਰੀ ਨੌਕਰੀਆਂ ਵਿੱਚ ਹਨ।